ਤੋਂ ਲਗਾਤਾਰ Patiala ਦੇ ਵਿੱਚ ਤੇਂਦੂਏ ਨੇ ਆਪਣਾ ਕਹਿਰ ਮਚਾ ਰੱਖਿਆ ਹੋਇਆ, ਜਿਸ ਦੇ ਨਾਲ ਵੱਖ-ਵੱਖ ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ ਜਾ ਰਿਹਾ ਹੈ। ਬੀਤੀ ਰਾਤ Patiala ਦੇ ਪਿੰਡ ਲੰਗ ਦੇ ਵਿੱਚ ਬਣੇ ਇੱਕ ਘਰ ਦੇ ਵਿੱਚ ਇਸ ਤੇਂਦੂਏ ਨੇ ਆਪਣਾ ਕਹਿਰ ਮਚਾਇਆ, ਜਿੱਥੇ ਕਿ ਘਰ 'ਚ ਕਿੱਲੇ ਦੇ ਨਾਲ ਬੰਨੀ ਹੋਈ ਗਾਂ ਦੀ ਬੱਚੀ ਨੂੰ ਇਸ ਤੇਂਦੂਏ ਨੇ ਜ਼ਖਮੀ ਕਰ ਦਿੱਤਾ। ਸੋ ਘਰ ਦੇ ਵਿੱਚ ਵੜ ਕੇ ਇਸ ਤੇਂਦੂਏ ਨੇ ਆਪਣਾ ਸ਼ਿਕਾਰ ਕਰਨਾ ਚਾਹਿਆ, ਲੇਕਿਨ ਮੌਕੇ ਤੇ ਘਰ 'ਚ ਮੌਜੂਦ ਪਰਿਵਾਰ ਨੇ ਰੌਲਾ ਪਾਉਂਦਾ ਵੇਖ ਇਸ ਤੇਂਦੂਏ ਨੂੰ ਭਜਾਇਆ ਗਿਆ ਤੇ ਪੂਰੇ ਪਰਿਵਾਰ ਦੇ ਵਿੱਚ ਹੁਣ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ।
ਰਾਤੀ ਸਾਢੇ ਕੁ ਬਾਰਾਂ ਵਜੇ ਦੀ ਘਟਨਾ ਹੈ। ਮੈਂ ਤੇ ਮੇਰੀ ਵਾਈਫ ਅਸੀਂ ਚੰਡੀਗੜ੍ਹ ਸੀਗੇ ਪੀਜੀਆਈ, ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ। ਜਿਹੜਾ ਤੇਂਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਸ ਸਾਡੇ ਇੱਕ ਬੱਚੀ ਹੈ ਛੋਟੀ ਇੱਕ ਮਹੀਨੇ ਦੀ ਜੀ, ਉਹਦੇ ਕੰਨ ਵਗੈਰਾ ਖਾ- ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ, ਇੱਕ ਤੇ ਥੋੜਾ ਜਿਹਾ ਅੱਧ ਵਿੱਚ ਅੱਧਾ ਜਿਹਾ ਕਰ ਗਿਆ। ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂਗ ਖੁੱਲੀ, ਰੌਲਾ ਪਾਇਆ। ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ, ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜੇ, ਉਹਨਾਂ ਨੇ ਡਰਾ ਡਰੂ ਕੇ ਭਜਾਇਆ ਥੋੜਾ ਜਿਹਾ ਅੰਦਰੋਂ ਤੇ ਬਸ ਫਿਰ ਕੰਧ ਟੱਪ ਗਿਆ ਜੀ।
ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਉਸ ਟਾਈਮ?
ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ, ਇੱਕ ਸਿਸਟਰ ਸੀਗੀ ਮੇਰੀ।
ਹੂੰ।
ਸਿਸਟਰ ਜਾਗਦੇ ਸੀਗੇ, ਉਹਨਾਂ ਨੂੰ ਵੀ ਪਤਾ ਲੱਗਿਆ ਪਹਿਲਾਂ, ਫਿਰ ਉਹਨਾਂ ਨੇ ਬੇਟਿਆਂ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਵੀ ਭਜਾਇਆ ਜੀ ਉਹ ਡਰਾ ਡਰੂ ਕੇ ਜੀ ਥੋੜਾ ਬਹੁਤਾ। ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ ਪੁੱਖੇ ਚੱਲਦੇ ਨੇ, ਨਹੀਂ ਕਿਸੇ ਨੂੰ ਪਤਾ ਲੱਗਦਾ ਹਨਾ ਵੀ, ਫਿਰ ਆਪ ਹੀ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ।
ਡਰ ਦਾ ਮਾਹੌਲ ਵੀ ਹੋਏਗਾ ਜਿਸ ਤਰ੍ਹਾਂ।
ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦੇਰ ਤੇ ਬਸ ਜੀ ਉਸ ਤੋਂ ਬਾਅਦ ਫਿਰ ਸਾਡੇ ਨਾਲ ਹੋਰ ਕੋਈ ਗੱਲ ਨਹੀਂ ਹੋਈ ਇਹਨਾਂ ਦੀ, ਫਿਰ ਤਾਂ ਅਸੀਂ ਸੁਬਹ ਹੀ ਆ ਕੇ ਦੇਖਿਆ।
ਹੂੰ। ਜਿਸ ਤਰ੍ਹਾਂ।
ਅਸੀਂ ਸਵੇਰੇ ਆਏ ਜੀ ਕੋਈ ਬਾਰਾਂ ਕੁ ਵਜੇ ਦੇ ਕਰੀਬ। ਦੁੱਖ ਤਾਂ ਦੇਖੋ ਬਾਈ ਜੀ ਏਦਾਂ ਵੀ ਜਿਹੜਾ ਵੀ ਕੋਈ ਬੰਦਾ ਪਸ਼ੂ ਜਾਂ ਕੋਈ ਵੀ ਜਾਨਵਰ ਪਾਲਦਾ ਹਨਾ, ਉਹਦੇ ਨਾਲ ਪਿਆਰ ਹੋ ਜਾਂਦਾ ਉਹਦਾ ਬੱਚਿਆਂ ਵਾਂਗ। ਜੇ ਦੇਖੋ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਚਲੋ ਸਾਡਾ ਨੁਕਸਾਨ ਹੋਇਆ ਕਿਸੇ ਹੋਰ ਦਾ ਨਾ ਹੋਵੇ ਹਨਾ, ਤੇ ਜਲਦੀ ਤੋਂ ਜਲਦੀ ਵੀ ਜਿਹੜਾ ਇਹ ਤੇਂਦੂਆ ਇਹਨੂੰ ਕਾਬੂ 'ਚ ਕਰਿਆ ਜਾਵੇ ਹਨਾ।